ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਡਬੜੀ ਖਾਨੇ ਤੋਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਜੈਤੋ ਪੈ ਜਾਂਦੀ ਹੈ ਸਾਨੂੰ। ਬਾਈ ਦਾ ਖੇਤੀਬਾੜੀ ਦਾ ਕੰਮ ਆ ਤੇ ਪੂਰੇ ਸ਼ੌਂਕ ਨਾਲ ਸੋਹਣੇ ਜਾਨਵਰ ਆ ਰੱਖੇ ਹੋਏ ਆ ਬਾਈ ਦੇ। ਇੱਕ ਅੱਜ ਗੱਭਣ ਜਰਸੀ ਵਿਕਾਊ ਕੀਤੀ ਹੈ ਦੋਸਤੋ। ਸ਼ੌਂਕ ਦੀ ਗੱਲ ਕਰੀਏ ਤਾਂ ਦੋਸਤੋ, ਜਿਵੇਂ ਪ੍ਰਬੰਧ ਦੀ ਗੱਲ ਕਰੀਏ, ਮੱਖੀਆਂ ਤੋਂ ਤੇ ਮੱਛਰਾਂ ਤੋਂ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ, ਸੈਟਅਪ ਬਾਈ ਦਾ ਤਿਆਰ ਕੀਤਾ ਹੋਇਆ, ਜਿਹੜਾ ਸ਼ਾਮ ਨੂੰ ਜੇ ਬਾਹਰ ਬਾਈ ਕਰਦਾ ਤਾਂ ਵੀ ਇੱਥੇ ਕੋਈ ਅਚਾ ਨਹੀਂ ਆਉਂਦੀ ਤੇ ਦਿਨੇ ਵੀ ਜੇ ਮੱਖੀਆਂ ਮੁੱਖੀਆਂ ਦੀ ਗੱਲ ਕਰੀਏ, ਇੱਥੇ ਇੱਕ ਵੀ ਮੱਖੀ ਨਹੀਂ ਆਉਂਦੀ, ਕਿਉਂਕਿ ਵਧੀਆ ਪ੍ਰਬੰਧ ਸੋਹਣਾ ਕੀਤਾ ਹੋਇਆ। ਦੁਪਹਿਰੇ ਅੰਦਰ ਕਰ ਦਿੰਦੇ ਆ ਬਾਈ, ਸ਼ਾਮ ਨੂੰ ਇੱਥੇ ਜੇ ਬਾਹਰ ਬੰਨਣੇ ਆ ਬਾਹਰ ਬੰਨੇ ਜਾਂਦੇ ਆ। ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਨਾਂ ਦੱਸੀ ਵੀਰ ਇੱਕ ਵਾਰੀ।
ਮੇਰਾ ਨਾਂ ਊਂ ਦੀਪ ਦੀਪ ਕਹਿੰਦੇ ਆ ਜੀ, ਪਿੰਡ ਚੋਂ ਸੁਖਦੀਪ ਹੈ।
ਠੀਕ ਆ, ਸੁਖਦੀਪ।
ਹਾਂਜੀ।
ਬਾਈ ਸੁਖਦੀਪ, ਆਪਣਾ ਨੰਬਰ ਵੀ ਦੱਸ ਦਿਓ ਜੀ।
ਮੇਰਾ ਨੰਬਰ ਹੈਗਾ ਜੀ 9914005548।
ਠੀਕ ਆ ਬਾਈ ਸੁਖਦੀਪ, ਇਹ ਵਹਿੜ ਆਪਣੇ ਘਰ ਦੀ ਆ?
ਨਹੀਂ ਜੀ, ਆਪਾਂ ਲਈ ਸੀਗੀ।
ਠੀਕ ਆ, ਮਗਰਲੇ ਸੂਏ ਕਿ ਐਤਕੀਂ ਲਈ ਆ?
ਨਹੀਂ ਜੀ, ਮਗਰਲੇ ਸੂਏ ਲਈ ਸੀ। ਆਪਣਾ ਵਪਾਰ ਵਪੂਰ ਦਾ ਤਾਂ ਕੰਮ ਹੈ ਨਹੀਂਗਾ ਜੀ।
ਠੀਕ ਆ।
ਹਾਂਜੀ।
ਘਰੇ ਰੱਖਣ ਨੂੰ, ਦੁੱਧ ਪੀਣ ਨੂੰ ਲਈ ਸੀ?
ਦੁੱਧ ਪੀਣ ਨੂੰ ਲਈ ਸੀਗੀ ਜੀ, ਹੁਣ ਸੂਣਾ ਉਹ ਵਹਿੜ ਨੇ।
ਠੀਕ ਆ।
ਤੇ ਉਹਦੀ ਲੱਤ 'ਚ ਨੁਕਸ ਪੈ ਗਿਆ ਜੀ, ਲੰਗ ਮਾਰਨ ਲੱਗ ਗਈ, ਉਹ ਨਹੀਂ ਪਹਿਲੇ ਸੂਏ ਵਾਲੀ ਵੇਚਣੀ ਸੀਗੀ।
ਠੀਕ ਆ।
ਹਾਂ।
ਤੇ ਫਿਰ ਇਹ ਵੇਚ ਦਾਂਗੇ।
ਹੁਣ ਇਹ ਵੇਚ ਦਿੰਦੇ ਆ ਜੀ, ਫਿਰ ਧਾਰ ਧੂਰ ਕੱਢਣ ਦਾ ਔਖਾ।
ਠੀਕ ਆ। ਤੇ ਬਾਈ ਕਿੰਨੇ ਦਿਨ ਪਏ ਆ ਇਹਦੇ ਸੂਣ ਦੇ ਵਿੱਚ?
ਇਹ ਬਾਈ ਯਾਰ 10 ਤੋਂ ਉੱਤੇ ਉੱਤੇ ਦਿਨ ਲਊਗੀ, ਬਸ ਹੋ ਸਕਦਾ ਵੀ 12 15 ਵੀ ਲੈ ਜੇ, 10 ਦਿਨ ਤਾਂ ਪੱਕੀ ਹੈ।
ਠੀਕ ਹੈ, 10 ਦਿਨ ਤਾਂ ਲਗਭਗ ਲੈ ਹੀ ਜਾਣੇ, ਹੋ ਸਕਦਾ ਅਨੁਮਾਨ ਆ ਵੀ ਜ਼ਿਆਦਾ ਵੀ ਲੈ ਜਾਏ।
ਹਾਂਜੀ, ਹਾਂਜੀ।
ਠੀਕ ਆ, ਕੋਈ ਸੀਮਨ ਸੂਮਨ ਦਾ ਪਤਾ ਹੈ ਬਈ ਕਿਹੜਾ ਲੱਗਿਆ?
ਸੀਮਨ ਬਾਈ ਯਾਰ, ਸੀਮਨ ਤਾਂ ਭਰਾਇਆ ਬਹੁਤ ਵਧੀਆ।
ਠੀਕ ਆ।
ਤੇ ਗੱਲ ਜਿਹੜੀ ਦਿਮਾਗ ਚੋਂ ਨਿਕਲ ਗਿਆ, ਹੋ ਸਕਦਾ ਕਾਪੀ ਤੇ ਲਿਖਿਆ ਵਾ ਵੀ ਹੋਵੇ। ਮੈਂ ਵੇਖਿਆ ਨਹੀਂ ਉਹ।
ਵੀ ਜਾਣੀ ਕਿ ਲੱਗਿਆ ਚੰਗਾ ਹੀ ਹੈ, ਵੀ ਯਾਦ ਨਹੀਂ। ਠੀਕ ਆ, ਦੁੱਧ ਕਿੰਨਾ ਕੁ ਪਾਉਂਦੀ ਹੈ ਬਈ?
ਦੁੱਧ ਬਾਈ ਜੀ ਪਿਛਲੇ ਸੂਏ 19-20 ਲੀਟਰ ਦੁੱਧ ਪਾਇਆ ਜੀ।
20 ਲੀਟਰ ਦੇ ਲਗਭਗ।
ਹਾਂਜੀ, ਲਗਭਗ।
ਠੀਕ ਹੈ, ਐਤਕੀਂ ਵੀ ਪਾ ਦੂ 20 ਲੀਟਰ?
ਦੁੱਧ ਪਾਊਗੀ ਜੀ।
ਠੀਕ ਆ।
ਤੇ
ਸੂਆ ਤੀਜਾ ਸੂਣਾ ਕਿ ਦੂਜਾ ਬਾਈ?
ਨਹੀਂ, ਤੀਜੇ ਸੂਏ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ।
ਲਓ ਵੀ ਸੋਹਣੀ ਆ, ਪੰਜਾਬ ਵਾਲੀ ਜਰਸੀ ਆ। ਬਾਈਆਂ ਦਾ ਹੋ ਸਕਦਾ ਵੀ 15 ਦਿਨ ਲੈ ਜੇ ਤੇ ਨਹੀਂ ਤਾਂ 10 ਦਿਨ ਤਾਂ ਲੈ ਹੀ ਜਾਣੇ ਆ, ਕਿਉਂਕਿ ਤੁਹਾਨੂੰ ਢਿੱਲ ਵਿਖਾਉਣੇ ਆ, ਅਨੁਮਾਨ ਤੁਹਾਨੂੰ ਵੀ ਹੋ ਜਾਣਾ, ਕਿਉਂਕਿ ਹਜੇ ਹਵਾਨੇ ਦੇ ਵਿੱਚ ਢਿੱਲ ਕਾਫੀ ਪਈ ਹੈ, ਵੇਖੋਗੇ ਨਾ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਗੈਪ ਦੋਸਤੋ ਸੋਹਣਾ, ਸੀਲ ਸਾਊ ਦੀ ਗੱਲ ਕਰੀਏ ਬਿਲਕੁਲ ਸੀਲ ਠੰਡੀ ਆ, ਕੋਈ ਅਜਾ ਨਹੀਂ ਮੰਨਦੀ ਦੋਸਤੋ, ਦੇਖ ਸਕਦੇ ਆ। ਬਾਕੀ ਫੇਸ ਦੀ ਗੱਲ ਕਰੀਏ ਦੋਸਤੋ, ਫੇਸ ਬਹੁਤ ਪਿਆਰਾ ਦੋਸਤੋ, ਪਿਓਰ ਜਰਸੀ ਬਰੀਡ ਦੇ ਵਿੱਚ ਆ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਢਾਂਚਾ ਵੇਖੋਗੇ ਦੋਸਤੋ ਪੂਰਾ ਵੱਡਾ, ਵੱਡੀਆਂ ਗਾਵਾਂ ਦੇ ਵਿੱਚ ਆਉਂਦੀ ਆ। ਜੇ ਗੱਲ ਕਰੀਏ HF ਗਾਵਾਂ ਜਿੱਡੀ ਆ। ਹਵਾਨਾ ਦੋਸਤੋ ਕਰਮ ਵਾਲੀ ਦਾ ਸੋਹਣਾ, ਫਿਕਸ ਜਿਹਾ ਹੀ ਹਵਾਨਾ ਰੱਖਣਾ ਇਹਨੇ। ਜੇ ਗੱਲ ਕਰੀਏ ਖੁੱਲਾ ਹਵਾਨਾ ਤੇ ਤੋਰ ਕੇ ਤੁਹਾਨੂੰ ਵਿਖਾਵਾਂਗੇ।
ਸੋਹਣੀ ਜਰਸੀ ਆ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਇੱਕ ਵਾਰੀ ਤਸੱਲੀ ਜ਼ਰੂਰ ਕਰੋ ਜੀ, ਕਿਉਂਕਿ ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ 10 ਦਿਨਾਂ ਦੀ ਕੱਚੀ ਇੱਕ ਜਰਸੀ ਬਾਈ ਨੇ ਸੇਲ ਕਰਨੀ ਆ। ਡਿਟੇਲ ਸਾਰੀ ਤੁਹਾਨੂੰ ਲੈਤੀ ਆ, ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਤਸੱਲੀ ਇੱਥੇ ਆ ਕੇ ਕਰ ਲਿਓ ਜੀ। ਬਾਈ ਇਹਦਾ ਰੇਟ ਕੀ ਕਰਾਂਗੇ ਫਿਰ ਆਪਾਂ?
ਰੇਟ ਆਪਾਂ ਫੋਨ ਤੇ ਕਰਾਂਗੇ ਬਾਈ ਜੀ।
ਰੇਟ ਫੋਨ ਤੇ ਕਰਾਂਗੇ?
ਹਾਂਜੀ।
ਠੀਕ ਆ। ਲਓ ਵੀ, ਰੇਟ ਬਾਈਆਂ ਦਾ ਫੋਨ ਤੇ ਹੋ ਜੂ। ਹੈ ਵੈਸੇ ਦੋਸਤੋ ਜੇ ਗੱਲ ਕਰੀਏ ਜਾਇਜ਼ ਹੀ ਆ ਬਾਈਆਂ ਦਾ, ਕਰਾਂਗੇ ਫੋਨ ਤੇ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਵੀਰ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।